ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਹੈਗੀ ਆ ਜੀ ਸੋਲਾਂ ਤਰੀਕ ਤੇ ਅੱਜ ਹੈਗੀ ਆ ਆਪਣੀ ਘਰ ਵਾਪਸੀ। ਤੇ ਜਾਣ ਨੂੰ ਤੇ ਬਹੁਤ ਮਤਲਬ ਮਾਸਾ ਦਿਲ ਨਹੀਂ ਕਰਦਾ ਪਿਆ, ਜੀ ਨਾ ਲੱਗਾ ਪਿਆ ਸੀ ਇੱਥੇ ਤੇ, ਪਰ ਕੀ ਕਰੀਏ, ਜਾਣਾ ਪੈਣਾ ਵਾ।
ਜਾਣਾ ਪੈਣਾ ਵਾ।
ਘਰ ਬਾਹਰ ਵੀ ਵੇਖਣਾ, ਕੰਮ ਵੀ ਵੇਖਣਾ ਵਾ।
ਕੰਮ ਵੀ ਵੇਖਣਾ ਆਪਣਾ।
ਤੇ ਆਹ ਦੇਖੋ, ਇਹ ਮੀਂਹ ਪੈਂਦਾ ਪਿਆ ਵਾ। ਹੋਰ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਦਰਸ਼ਨ ਹੋਏ ਆ।
ਲਾਸਟ ਦਿਨ ਅੱਜ।
ਮਨ ਭਰਿਆ ਵਿਆ, ਜਾਣ ਨੂੰ ਜੀ ਨਹੀਂ ਆ।
ਤੇ ਉਹ ਤਾਂ ਚਲੋ ਜਾਣਾ ਹੀ ਪੈਣਾ ਵਾ। ਅੰਦਰ ਉਹ ਵੇਖੋ, ਇੱਕ ਹੋਰ ਬੈਠੇ, ਤਿਆਰੀ ਆਪਣੀ ਪੂਰੀ। ਤੁਸੀਂ ਆਹ ਬਾਹਰ ਵੇਖੋ ਨਜ਼ਾਰਾ, ਮੀਂਹ ਪੈਂਦਾ ਪਿਆ, ਕੀ ਪਤਾ ਜੇ ਦਿਖਦਾ ਹੋਵੇ ਜਾਂ ਨਾ ਦਿਖਦਾ ਹੋਵੇ ਕੈਮਰੇ 'ਚ। ਤੇ ਸਾਹਮਣੇ ਜਿਹੜੀ ਗੋਦਾਵਰੀ ਨਦੀ ਆ, ਪੂਰੀ ਫੁੱਲ ਭਰ ਚੁੱਕੀ ਹੈ।
ਭਾਈ ਉਹ ਪੂਰੀ ਫੁੱਲ ਫੁੱਲ ਭਰ ਚੁੱਕੀ ਹੋਈ ਆ।
ਜਿੰਨੀਆਂ ਪੌੜੀਆਂ ਹੈ ਨਾ ਥੱਲੇ, ਅੱਧੀਆਂ ਪੌੜੀਆਂ ਉੱਤੇ ਆ ਗਈ ਹੋਈ ਗੋਦਾਵਰੀ ਨਦੀ। ਹੁਣ ਆਪਾਂ ਉੱਧਰ ਜਾਣਾ ਨਹੀਂ, ਆਪਣਾ ਟਾਈਮ ਹੋ ਚੁੱਕਿਆ ਵਾ, ਆਪਣੇ ਬੱਸਾਂ ਵੀ ਥੱਲੇ ਆ ਚੁੱਕੀਆਂ ਹੋਈਆਂ ਵਾ। ਤੇ ਆਪਾਂ ਤੁਹਾਨੂੰ ਹੁਣ ਸਟੇਸ਼ਨ ਤੇ ਜਾ ਕੇ ਮਿਲਦੇ। ਨਾਲੇ ਤੁਸੀਂ ਆਹ ਵੇਖੋ, ਆਪਾਂ ਰੂਮ ਦੀ ਸਫਾਈ ਵੀ ਕਰਤੀ ਹੋਈ ਆ। ਆਹ ਵੇਖੋ, ਆਪਾਂ ਪੂਰੀ ਸ- ਜਿੰਨੀ ਕੁ ਆਪਣੇ ਕੋਲ ਹੋ ਸਕੀ ਸਫਾਈ ਕਰਤੀ ਹੋਈ ਆ। ਆਪਾਂ ਲੰਗਰ ਵੀ ਬਾਬੇ ਕੋਲ ਪੈਕ ਕਰਵਾ ਲਿਆ ਕਿ ਇੱਥੇ ਮਿਲਦਾ ਲੰਗਰ ਪੈਕ ਕੀਤਾ ਆ। ਤੇ ਚਲੋ ਹੁਣ ਆਪਣੀ ਪੂਰੀ ਤਿਆਰੀ ਆ, ਆਪਾਂ ਪੂਰੀ ਸਫਾਈ ਕਰਤੀ ਆ।
ਆ ਸਾਰੇ ਸਾਡੇ ਦਮੂਸਾ ਸਿੰਘ ਜੀ।
ਆਹ ਦੇਖੋ ਜੀ, ਇਹਦਾ ਨਾਂ ਅੱਜ ਪਾਤਾ ਇਹਨਾਂ ਨੇ ਦਮੂਸਾ ਸਿੰਘ ਜੀ।
ਬਾਬਿਆਂ ਨੇ ਨਾਂ ਰੱਖਿਆ ਵਾ।
ਆਪਾਂ ਬਾਥਰੂਮ ਦੀ ਵੀ ਸਫਾਈ ਕਰਤੀ ਹੋਈ ਆ। ਆਹ ਦੇਖੋ ਜੀ, ਜਿੱਦਾਂ ਆਪਾਂ ਬਾਬਿਆਂ ਕੋਲ ਬਾਥਰੂਮ ਲਏ ਸੀ, ਉਦਾਂ ਹੀ ਆਪਾਂ ਸਫਾਈ ਕਰਤੀ ਹੋਈ ਆ। ਤੇ ਅੱਗੇ ਤੁਹਾਨੂੰ ਹੁਣ ਆਪਾਂ ਮਿਲਦੇ ਜਾ ਕੇ ਸਟੇਸ਼ਨ ਤੇ ਮਿਲਦੇ ਆ। ਚਲੋ ਜੀ, ਚਲੋ ਚਲੋ, ਨਿਕਲੋ ਨਿਕਲੋ, ਜਲਦੀ ਨਿਕਲੋ ਵੀਰ ਜੀ, ਆਜੋ ਆਜੋ, ਨਿਕਲੋ ਨਿਕਲੋ ਵੀਰ ਜੀ, ਚਲੋ। ਜਲਦੀ ਜਲਦੀ ਨਿਕਲੋ ਯਾਰ। ਮੈਨੂੰ ਪਹਿਲਾਂ ਫੜ ਲੈਣ ਦਿਓ ਜਿਹੜਾ ਮੇਰਾ ਸਮਾਨ ਮੇਨ ਆ। ਉਹ ਵੀ ਆ ਟਿਕਟਾਂ ਤੇ ਜਿਹੜੀ ਆ ਬਾਬਿਆਂ ਦੀ ਪਰਚੀ ਸੀ, ਇਹ ਰੂਮ ਦੀ ਪਰਚੀ ਸੀ। ਇਹ ਹੁਣ ਆਪਾਂ ਉੱਥੇ ਥੱਲੇ ਵਾਪਸੀ ਕਰਨੀ, ਨਾਲ ਚਾਬੀ ਵਾਪਸ ਕਰਨੀ। ਤੇ ਚਲੋ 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 ਵੀਰ ਜੀ, ਜਲਦੀ ਨਿਕਲੋ, ਥੱਲੇ ਬੱਸਾਂ ਖਲੋਤੀਆਂ ਹੋਣਗੇ।
ਬੋਤਲਾਂ ਮਾਮਾ, ਬੋਤਲਾਂ ਤੇ ਫੜੋ।
ਹਾਂ ਹਾਂ, ਬੋਤਲਾਂ ਫੜੋ।
ਆ ਫੜੋ ਯਾਰ ਇੱਕ ਪਾਸਿਓਂ।
ਉਹ ਮੇਰੀ ਕਿੱਟ।
ਇਹਦਾ ਫੜੋ ਇੱਕ ਪਾਸਿਓਂ।
ਬੋਤਲਾਂ ਫੜੋ। ਲੈ ਤੇਰੇ ਟੈ- ਟੈਚੀ ਲੈ ਟੈ ਟੈ ਟੈਚੀ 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 ਲੈ ਨਾ ਦਰਾਵਾਂ ਤੇ ਲੈ।
ਨੰਨੂ ਉਹਦੇ ਨਾਲ ਫੜ ਓਏ।
ਆ ਐਡਾ ਭਰਾ ਚੁੱਕ ਕੇ ਮੈਂ ਆ ਲਿਆਵਾਂ, ਚਾਚੀ ਦੇ ਉੱਤੇ ਰੱਖਿਆ ਜਾਊਗਾ ਤੇ ਰੱਖ ਲਾਂਗੇ।
ਚਾਚੀ ਦੇ ਤੇ ਰੱਖੇ ਜਾਣਾ, ਰੱਖ ਲਾ। ਟ੍ਰੇਨ ਤੱਕ ਦਾ ਹੀ ਆ ਜਾ, ਫੜ ਲੈਨੇ ਸਨ ਨਾਲ ਨਾਲ। ਚਲੋ ਯਾਰ। ਵੀਰ ਜੀ, ਆਹ ਲਿਫਾਫਾ ਹੀ ਫੜੋ ਯਾਰ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਆਹੋ ਗੁਰਜੀ ਦਾ ਫੜ ਲਾ। ਓ ਜੀ, ਆਹ ਵੀਰ ਕੋਲ ਇੱਕ ਸਮਾਨ।
ਓਏ ਵਲੌਗ ਬਣਾਉਂਦੇ ਯਾਰ।
ਆਜੋ ਆਜੋ ਵੀਰ ਜੀ, ਤਾਲਾ ਮਾਰੋ ਜਲਦੀ।
ਆ ਜਾਓ, ਆ ਜਾਓ ਜਲਦੀ, ਤਾਲਾ ਮਾਰ ਲੈਂਦੇ ਨੂੰ। ਯਾਰ ਸਮਾਨ ਖੜਾ ਜਾਂਦਾ, ਤੁਸੀਂ ਸਮਾਨ ਖੜੋ ਤੇ ਉਹਦਾ ਵੀ ਉਹਦਾ ਫੜੋ ਜੇ ਭਾਰ ਹੋ ਗਿਆ ਜ਼ਿਆਦਾ। ਇੱਕ ਮਿੰਟ ਖਲੋ ਜਾਓ ਬਾਬਾ ਜੀ। ਚਲ ਗਈ ਹੋਏ, ਹੁਣ ਆਪਾਂ ਅਗਲੀ ਲਿਫਟ 'ਤੇ ਜਾਂਦੇ। ਕੋਈ ਆਹ ਹੁੰਦੀ ਪਈ ਲਿਫਟ, ਇਹੋ ਥੱਲੇ ਜਾਣੀ ਹੁਣ। ਆਪਾਂ ਇੱਥੇ ਰਵਾਂਗੇ। ਹਾਂਜੀ ਵੀਰ ਜੀ, ਜਾਣ ਨੂੰ ਮਨ ਕਰਦਾ ਵਾਪਸ? ਨਹੀਂ ਨਾ, ਪਰ ਜਾਣਾ ਹੀ ਪੈਣਾ, ਕੀ ਕਰੀਏ? ਚਲੋ ਚਲੋ, ਜਾਣਾ ਹੀ ਪੈਣਾ। ਹੋਰ ਉਹ ਲਿਫਟ ਤੋਂ ਆਪਾਂ ਹੁਣ ਉੱਤਰ ਚੁੱਕੇ ਹੋਏ ਆ ਤੇ ਆਪਣੇ ਬੰਦੇ ਕਿੱਥੇ ਗਏ ਆ? ਚਾਬੀ ਫੜਾ ਵੇ ਬਾਬਾ ਜੀ, ਪਰਚੀ ਦੇਖ ਲਓ। ਮੈਂ ਕਿਹਾ ਠੀਕ ਹੈ ਜੀ, ਠੀਕ ਹੈ ਬਾਬਾ ਜੀ। ਲਓ ਜੀ, ਆਪਾਂ ਚਾਬੀ ਦੇ ਦਿੱਤੀ ਹੋਈ ਆ ਤੇ ਹੁਣ ਆਪਣੀ ਤਿਆਰੀ ਆ। ਫੜੋ ਲਿਆ।
ਜਾਣੇ ਕੇ ਦਿਲ ਕਾ।
ਜਾਣ ਦਾ ਦਿਲ ਤੇ ਕਰਦਾ ਨਹੀਂ, ਚਲੋ ਜਾਣਾ ਪੈਣਾ। ਅਵੇ ਬੱਸ ਆ ਗਈ ਆ, ਬੱਸ 'ਚ ਰੱਖੋ ਸਮਾਨ, ਰੱਖੋ ਰੱਖੋ। ਹਾਂਜੀ ਹਾਂਜੀ ਹਾਂਜੀ, ਹੋ ਗਿਆ।
ਹਾਂਜੀ ਬਾਬਾ ਜੀ, ਗਿਆਰਾਂ ਸੌ।
ਗਿਆਰਾਂ ਸੌ ਅੱਠ ਨੰਬਰ ਸੀ।
ਚਾਬੀ ਦੇ
ਹਾਂਜੀ ਹਾਂਜੀ, ਦੇ ਆਏ ਬਾਬਾ ਜੀ।
ਗਿਆਰਾਂ ਸੌ।
ਗਿਆਰਾਂ ਸੌ ਅੱਠ।
ਇੱਕੇ ਕਮਰਾ ਚਾਬੀ ਦੇਤੀ।
ਹਾਂਜੀ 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 ਬਾਬਾ ਜੀ, ਦੇ ਦਿੱਤੀ ਚਾਬੀ। ਚਲੋ ਜੀ ਰਾਜ। ਲਓ ਜੀ, ਬਾਬਿਆਂ ਦੀ ਸੇਵਾ।
ਯਾਰ ਰੱਖ ਬੋਤਲਾਂ ਭਰ ਗਈ ਯਾਰ।
ਇੱਕ ਕੰਮ ਰਹਿ ਗਿਆ, ਬੋਤਲਾਂ ਭਰਨਾ ਪਾਣੀ ਨੇ, ਉਹ ਅਸੀਂ ਭਰ ਲੈਂਦੇ। ਚਲਾ। ਲਓ ਜੀ ਗਾਇਸ, ਆਪਾਂ ਹਜੂਰ ਸਾਹਿਬ ਪਹੁੰਚ ਚੁੱਕੇ ਹੋਏ ਆ। ਹਜੂਰ ਸਾਹਿਬ ਸਟੇਸ਼ਨ ਤੇ ਸੋਰੀ ਪਹੁੰਚ ਚੁੱਕੇ ਹੋਏ ਆ ਤੇ ਕੁਝ ਇਦਾਂ ਦਾ ਸਟੇਸ਼ਨ ਹੈ। ਉਧਰ ਆਪਾਂ ਤੁਹਾਨੂੰ ਦਿਖਾ ਨਹੀਂ ਸਕੇ, ਉਧਰ ਆਪਾਂ ਹਨੇਰੇ ਪਹੁੰਚੇ ਹਾਂ, ਕਾਹਲੀ ਪਹੁੰਚੇ ਹਾਂ। ਆਹ ਵੀਰ ਵੇਖੋ, ਸਾਰਾ ਭਾਰ ਇਹਨੂੰ ਸਿਖਾਇਆ। ਚਲੋ ਹੁਣ ਆਪਾਂ, ਮੀਂਹ ਤੇ ਬੜਾ ਪੈਂਦਾ ਪਿਆ ਵਾ, ਟ੍ਰੇਨ ਆਪਣੀ ਲੱਗ ਗਈ ਹੋਈ ਆ, ਅਨਾਉਂਸਮੈਂਟ ਹੁੰਦੀ ਪਈ ਆ ਕਿ ਹਜੂਰ ਸਾਹਿਬ ਐਕਸਪ੍ਰੈਸ ਲੱਗ ਗਈ ਹੋਈ ਸੱਚਖੰਡ। ਤੇ ਆਹ ਦੇਖੋ ਜੀ ਕਿੰਨੀ ਸੰਗਤ ਖਲੋਤੀ ਹੋਈ ਇੱਥੇ। ਵੀਰ ਮੈਂ ਆ ਫੜਦਾ ਆਪਣਾ ਬੈਗ, ਆ ਬੈਗ ਫੜ। ਲੋ ਜੀ ਗਾਇਸ, ਆਪਣੀ ਟ੍ਰੇਨ ਆ ਲੱਗੀ ਹੋਈ ਆ। ਆਪਾਂ ਹੁਣ ਟ੍ਰੇਨ 'ਚ ਬੈਠ ਕੇ ਤੁਹਾਨੂੰ ਮਿਲਦੇ ਆ ਤੇ ਥੋੜਾ ਜਿਹਾ ਵਿਊ ਵੇਖੋ ਟ੍ਰੇਨ ਦਾ ਜੀ। ਆ ਜੀ ਆਪਣਾ ਡੱਬਾ ਬੀ ਟੂ, ਹੁਣ ਚ ਆਪਾਂ ਬੈਠੇ ਆ।
ਇਹ ਆਪਣਾ ਡੱਬਾ ਹੈ। ਖੋਲੀ ਖੋਲੀ ਬੋ ਖੋਲੀ ਖੋਲੀ ਖੋਲੀ। ਲੋ ਜੀ, ਆਪਾਂ ਬੈਠ ਚੁੱਕੇ ਹਾਂ, ਆਪਣੇ ਡੱਬੇ 'ਚ ਆ ਚੁੱਕੇ ਹੋਏ ਆ ਤੇ ਹੁਣ ਆਪਣੀ ਸੀਟ ਨੰਬਰ ਸੀਟ ਨੰਬਰ ਕਿੰਨਾ ਆਪਣਾ? ਆ ਹੀ ਮੇਰੀ ਸੀਟ
ਇਹ ਤੇ ਜਾਂਦਾ ਨਹੀਂ, ਅਸੀਂ ਕੋਲ ਲੈਣਾ।
ਇਹਨੂੰ ਇੱਥੇ ਰੱਖੀਏ ਫਿਰ ਪ੍ਰਸ਼ਾਦ ਵਾਲੇ ਦੀ।
ਅਠਤਾਲੀ ਨੰਬਰ ਆ ਮੇਰਾ ਜੀ।
ਇੱਥੇ ਨਹੀਂ ਜਗ੍ਹਾ ਨਹੀਂ, ਉੱਤੇ ਰੱਖਣਾ ਪੈਣਾ ਹੈ।
ਇੱਥੇ ਨਹੀਂ ਹੋਣਾ, ਇਹ ਉੱਤੇ ਰੱਖਣਾ ਪੈਣਾ।
ਇੱਥੇ ਸੌਣਾ
ਸੌਣ ਲੱਗਿਆ ਔਖਾ ਹੋਣਾ ਵਾ।
ਉਹ ਸ- ਰਾਤ ਨੂੰ ਵੇਖਾਂਗੇ ਨਾ, ਰਾਤ ਨੂੰ ਕਰ ਦਾਂਗੇ।
ਲੋ ਵੀਰ ਜੀ, ਆ ਜੀ ਆਪਣਾ।
ਆਪਣੇ ਆ ਸੀਟ ਆਪਣੀ ਹੈ,
ਇਹਨੂੰ ਉੱਤੇ ਰੱਖ ਜੇ।
ਹੁਣ
ਰੁਕ ਜਾ,
ਆ
ਪਹਿਲਾਂ ਆਪਾਂ
ਇੱਕ ਮਿੰਟ ਰੁਕ ਜਾ, ਇੱਕੋ ਮਿੰਟ ਰੁਕ ਜਾ, ਰੁਕ
ਸੀਟ ਆਪਣੀ।
ਆਪਣਾ ਸਮਾਨ ਪੈਕ ਚਲੋ ਰੱਖ ਲਈ।
ਜਾ।
ਵੀਰ ਜੀ, ਇਹ ਜੇ ਆਪਣੀ ਟ੍ਰੇਨ ਦਾ ਇੰਜਨ ਜਿਹੜਾ ਇਹਨੂੰ ਅੰਮ੍ਰਿਤਸਰ ਤੋਂ ਖਿੱਚ ਕੇ ਲਿਆਇਆ ਵਾ, ਤੇ ਹੁਣ ਇਹੀ ਇੰਜਨ ਪਰਲੀ ਸਾਈਡ ਜਾ ਕੇ ਉਧਰਲੀ ਸਾਈਡ ਲੱਗੂਗਾ। ਇੱਥੋਂ ਲੱਥ ਕੇ ਪਰਲੀ ਸਾਈਡ ਜਾਊਗਾ ਇੰਜਨ, ਫੇਰ ਜਾਊਗਾ ਅੰਮ੍ਰਿਤਸਰ ਨੂੰ। ਰਵਾਨਾ ਹੋ ਗਈ ਸਾਢੇ ਨੌ ਵਜੇ। ਤੇ ਆਹ ਵੇਖੋ ਜੀ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਸਟੇਸ਼ਨ। ਮੀਂਹ ਤਾਂ ਬਹੁਤ ਪੈਂਦਾ ਪਿਆ ਯਾਰ। ਆ ਵੇਖੋ ਜੀ ਮੀਂਹ, ਮੀਂਹ ਤੇ ਭਿੱਜਦੇ ਹੋਏ। ਆ ਜੀ ਸਾਡੇ ਲੋਕੋ ਪਾਇਲਟ, ਆ ਜੀ ਆਪਣੀ ਟ੍ਰੇਨ ਦਾ ਇੰਜਨ। ਇਹ ਨਾਂਦੇੜ ਦਾ ਸਟੇਸ਼ਨ ਹੈ ਜੀ। ਲੋ ਜੀ, ਆਪਣੀ ਟ੍ਰੇਨ ਰਵਾਨਾ ਹੋ ਚੁੱਕੀ ਹੋਈ ਆ ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨਾਂਦੇੜ ਤੋਂ। ਬਾਏ ਬਾਏ ਜੀ, ਅਗਲੀ ਵਾਰੀ ਆਪਾਂ ਫੇਰ ਆਵਾਂਗੇ, ਬਾਬਾ ਜੀ ਮਿਹਰ ਕਰਨ ਤੇ ਜ਼ਰੂਰ ਆਵਾਂਗੇ ਜੀ। ਇੱਧਰ ਵਾਲ ਸੈੱਟ ਹੁੰਦੇ ਹੋਏ। ਆਹ ਦੇਖੋ ਜੀ ਆਪਣੀ ਟ੍ਰੇਨ। ਪਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ ਵਿਊ।
पकड़ के करो बाबा, वो अब पानी निकल रहा है मोबाइल।
ਤੇ ਯਾਰ ਹਨੇਰਾ ਹੋ ਚੁੱਕਿਆ ਆ ਵਾ ਬਾਹਰ, ਵੇਖੋ ਤੁਸੀਂ, ਦੇਖਦਾ ਕੁਝ ਨਹੀਂ ਪਿਆ। ਜਦੋਂ ਦੇ ਆਪਾਂ ਸੱਚਖੰਡ ਹਜ਼ੂਰ ਸਾਹਿਬ ਤੋਂ ਟ੍ਰੇਨ ਵਿੱਚ ਬੈਠੇ ਆ, ਉਸ ਤੋਂ ਬਾਅਦ ਆਪਾਂ ਸੌ ਗਏ, ਉਸ ਤੋਂ ਬਾਅਦ ਹੁਣ ਉੱਠੇ ਆ, ਨਾ ਕੋਈ ਖਾਧਾ ਨਾ ਕੋਈ ਪੀਤਾ। ਜਿਹੜਾ ਲੰਗਰ ਲਿਆਂਦਾ ਸੀ ਉਹ ਥੋੜਾ ਚਿਰ ਅੱਧਾ ਘੰਟਾ ਆਪਾਂ ਵਿੱਚ ਜੇ ਉੱਠ ਕੇ ਖਾ ਲਿਆ ਸੀ ਚਾਰ ਕੁ ਵਜੇ, ਉਸ ਤੋਂ ਬਾਅਦ ਫੇਰ ਸੌਂ ਗਏ ਸੀ। ਇੱਧਰ ਦੇਖੋ ਸਾਡੇ ਸਾਰੇ,
ਰਾਡੋ ਰਾਡੋ
ਆਹ ਵੇਖੋ ਸਾਰੇ ਹੀ ਸੁੱਤੇ।
ਰਾਡੋ
ਇੱਧਰ ਰੇਠਾ ਬੰਬ ਜੀ। ਤੇ ਹੁਣ ਸਾਨੂੰ ਲੱਗੀ ਭੁੱਖ ਤੇ ਹੁਣ ਅਸੀਂ ਵੇਖ ਕੇ ਆਉਂਦੇ ਟ੍ਰੇਨ ਦੇ ਵਿੱਚ ਕੀ ਕੀ ਮਿਲਦਾ ਪਿਆ ਵਾ। ਭੁੱਖ ਤੇ ਬੜੀ ਲੱਗੀ ਆ ਤੇ ਜੇ ਕੁਝ ਵਧੀਆ ਮਿਲਿਆ ਤੇ ਲੈ ਕੇ ਆਉਂਦੇ ਆ।
ਆ ਹੀ ਗਿਆ ਭਾਈ।
ਨਹੀਂ ਚੱਲ ਯਾਰ ਅਸੀਂ ਆਉਂਦੇ ਯਾਰ,
कितनी की दूर है यहाँ से?
ਚੱਲ ਚੱਲ। ਇੱਕ ਤੇ ਸਵੇਰ ਦਾ ਮੀਂਹ ਨੇ ਤੰਗ ਕੀਤਾ ਹੋਇਆ, ਮੀਂਹ ਬੜਾ ਸੀ ਸਵੇਰੇ। ਆਹ ਵੇਖੋ ਯਾਰ। ਓਏ
ਉੱਪਰ ਆਈ ਤੇ ਬੈਠ ਸਕਦੇ ਜੀ, ਤੇ ਪੈਣਾ ਉੱਪਰ ਫ੍ਰੀ ਹੈ ਹਲੇ ਆ, ਦਸ ਮਿੰਟ ਰੁਕ ਕੇ ਫਿਰ ਆਪਾਂ।
ਅਸੀਂ ਸੋਚਦੇ ਪਏ ਆ ਕਿ ਟ੍ਰੇਨ ਦੇ ਕੰਟੀਨ ਚੱਲੀਏ, ਉੱਥੋਂ ਮਿਲਦਾ ਕੋਈ ਖਾਣ ਨੂੰ ਵਧੀਆ ਤੇ ਉੱਥੇ ਜਾ ਕੇ ਖਾ ਲਾਂਗੇ। ਲੈਣੇ ਖਾਣ ਨੂੰ ਕੀ ਮਿਲਦਾ ਵਾ ਦੀ ਟ੍ਰੇਨ 'ਚ। ਚੱਲ ਭੱਜ ਕੇ ਚੱਲ, ਭੱਜ ਭੱਜ ਭੱਜ। ਉਦੋਂ ਦੇ ਹੁਣ ਉੱਠੇ ਆ ਆਪਾਂ ਟ੍ਰੇਨ ਲੈ ਉਹ ਏਦਾਂ ਦਿਖਦਾ ਵੀ ਅੱਧਾ ਜਿਹਾ ਬਿੱਲਾ। ਇਹ ਤੋਂ ਸ਼ਾਇਦ ਇਹ ਤੋਂ ਅਗਲੇ ਡੱਬੇ 'ਚ ਬਾਦਾ ਹੋਊਗਾ ਕੰਟੀਨ, ਉੱਥੋਂ ਹੀ ਆਪਾਂ ਪੈਕ ਕਰਾ ਲਿਆਉਣਾ।
सुनवाई एक बार को होती जरूर है।
ਹੈਂ? ਨਹੀਂ ਰਾ ਨਹੀਂ
दूसरा कुछ ना हो तो
ਮਿਲੇ ਡਿੱਗਦੇ ਫਿਰਦੇ ਗੁਰੂਆ। ਉਹ ਆ ਗਈ ਟ੍ਰੇਨ। ਭਾਈ ਕੁਝ ਖਾਣੇ ਕੋ ਮਿਲੇਗਾ? ਖਾਣੇ ਕੋ ਮਿਲੇਗਾ?
आना है, जाओ जाओ। वीडियो मत बनाओ भाई, वीडियो नहीं, वीडियो मत बनाओ भाई।
ਦੋਸਤ ਵੀਡੀਓ ਨਹੀਂ, ਵੀਡੀਓ ਉਹਨਾਂ ਦੀ ਪੈਂਟ 'ਚ ਅਸੀਂ ਗਏ ਆ ਭਰਾ, ਇਹਨਾਂ ਨੇ ਵੀਡੀਓ ਨਹੀਂ ਬਣਾ ਦਿੱਤੀ, ਪਰ ਆਂਦੇ ਜੋ ਮਰਜ਼ੀ ਲੈ ਲਓ। ਸਮੋਸੇ ਲੈ ਆਏ ਜੇ ਅਸੀਂ ਬਾਰਾਂ। ਠੀਕ ਆ, ਇਹਦੇ ਚਪੇੜਾ ਮਾਰ ਦੇ
ਓਏ ਕੇਲਿਆਂ ਦੀ ਛਿੱਲੜਾਂ
ਮੈਂ ਸੁੱਟਣ ਕੇ ਸੁੱਟ ਕੇ ਆਉਣੀ ਆ ਭਰਾਵਾ।
ਆਹ ਕੀ ਆ?
ਆ ਯਾਰ, ਕੀ ਕਰਤੂਤ ਆ
ਉਹ ਮੈਂ ਇੱਥੇ ਤਾਂ ਰੱਖਿਆ, ਮੈਂ ਸੁੱਟ ਨਾ ਦਵੇ, ਉਹ ਗੱਲ ਹੋਈ ਹੋਣੀ
ਤਾਂ ਵੱਜ ਗਈਆਂ। ਉਹ ਗੱਲ ਹੋਈ ਨਾ ਫਿਰ ਮੇਰੇ ਮੂੰਹ ਤੇ ਵੱਜੀਆਂ ਛਿੱਲੜਾਂ।
तो भाई फाइनली समोसे लेके आए, समोसे लेकर आए हैं बिल्ला बिल्ला।
ਸਮੋਸੇ ਲੈ ਆਈ ਆਏ ਨੂੰ ਭੁੱਖ ਲੱਗੀ। ਬਿੱਲਾ ਬਿੱਲਾ ਚਾਂਪਾਂ ਵਾਲਾ।
पैसे पैसे इसने दिए, लेकर मैं आया। ठीक है ठीक है, कोई नहीं, दोनों कोई ना कोई काम तो है।
ਚਲੋ ਵੀਰ ਜੀ ਐਨੂੰ ਹੋਵੋ ਤੇ ਰੱਖੀਏ ਸਮੋਸੇ।
ਸਮੋਸਾ ਓਏ
ਭਲਵਾਨ ਜੀ ਉੱਠ ਜੋ,
ਇਹ ਨਾਲੇ
ਉਹ ਨਾ ਕਰ ਫੁੱਦੀ ਗਿਆ।
ਸੋ ਸਮੋਸੇ ਖਾ ਲਾ।
ਮੈਂ ਨਹੀਂ ਖਾਣੇ।
ਮਾਮਾ ਕੇਲੇ ਦੀਆਂ ਛਿੱਲੜਾਂ ਡੇਪੀਆਂ ਸਿਰ ਤੇ ਵੀਡੀਓ ਬਣੂਗੀ।
ਅੰਬਾਲਾ ਸਟੇਸ਼ਨ ਆ ਗਿਆ ਜੀ। ਇੱਕ ਉਹ ਸਾਹਮਣੇ ਗੱਡੀ ਆਈ ਆ, ਉਹ ਕਿਹੜੀ ਆ?
ਹੈਦਰਾਬਾਦ ਹੈਦਰਾਬਾਦ ਦੀ ਟ੍ਰੇਨ
ਚੰਡੀਗੜ੍ਹ ਐਕਸਪ੍ਰੈਸ, ਲਖਨਊ ਤੋਂ ਚੰਡੀਗੜ੍ਹ, ਚੰਡੀਗੜ੍ਹ ਤੋਂ ਚੱਲੀ ਆ ਲਖਨਊ ਜਾਂ ਚੰਡੀਗੜ੍ਹ ਚੱਲੀ ਆ ਉਹ। ਅੰਬਾਲਾ ਸਟੇਸ਼ਨ ਆ ਗਿਆ ਜੀ।
ਮੈਂ ਵਿੱਚ ਦੀ ਸਟੋਰ
ਇੱਕ ਮਿੰਟ ਖਲੋ ਜਾ। ਹਾਂ, ਇਹਨੂੰ ਸਟ੍ਰੀਕ ਦੀ ਕਾਹਲੀ ਪਈ ਰਹਿੰਦੀ।
ਮੈਂ ਸਟੇਕ ਨਹੀਂ ਪਾਉਣਾ।
ਆ ਲੋ ਜੀ ਅੰਬਾਲਾ।
ਉਹ ਤੂੰ ਜੇਬ ਤੋਂ ਪੈਸੇ ਦਿਆ ਕੱਢਣ।
ਓਏ ਆ ਗੁਲਾਬੀ ਗੁਲਾਬੀ ਜਿਹੇ ਬੜੇ ਖਲੋਤੇ। ਇਹ ਦੇਸੀ ਬੰਦੇ ਵਰਤੇ ਆ, ਇਹ ਦੇ- ਦੇਸੀ ਬੰਦੇ ਵਰਤੇ ਆਏ,
ਬੰਦੇ ਬਹਾਦਰ ਥੋੜੀ ਆ।
ਦੇਸੀ ਗੁਲਾਬੀ ਪੱਗ ਵਾਲੇ।
ਗੁਲਾਬੀ ਪੱਗਾਂ ਵਾਲੇ। ਲੋ ਜੀ, ਸਾਡਾ ਮੈਕਡੀ ਵਾਲਾ ਵੀ ਆ ਗਿਆ, ਮੈਕਡੀ ਕੀਤਾ ਸੀ।
ਮੈਨੂੰ ਪਤਾ ਕੀ ਗੱਲ ਆ, ਮੇਰੇ ਕਾਲਜ ਵਾਲੇ ਬੜਾ ਯਾਦ ਕਰਦੇ ਪਏ ਮੈਨੂੰ ਮੈਡਮਾਂ।
ਲਓ ਜੀ, ਮੈਕਡੀ ਆ ਗਿਆ ਸਾਡਾ ਮੈਕਡੀ। ਮੁੰਡਿਆਂ ਨੇ ਮੈਕਡੀ ਮੰਗਾਇਆ ਟ੍ਰੇਨ 'ਚ ਅੰਬਾਲੇ।
ਆਹੋ।
ਕਿੱਥੋਂ ਆਰਡਰ ਕੀਤਾ ਸੀ?
ਨਹੀਂ ਨਹੀਂ, ਉਹ ਟੀਚਰ ਭਰਾਵਾ, ਦੂਜੀ ਮੈਡਮਾਂ ਨਹੀਂ।
ਇਹ ਆਪਾਂ ਕੀਤਾ ਸੀ ਪਾਣੀਪਤ ਤੋਂ।
ਪਾਣੀਪਤ ਤੋਂ ਆਰਡਰ ਕੀਤਾ ਸੀ ਤੇ ਮਿਲਿਆ ਆਪਾਂ ਨੂੰ ਅੰਬਾਲੇ ਆਣ ਕੇ।
ਚਾਰ ਵਾਰ ਚਾਰ ਵਾਰ ਫੋਨ ਆ ਗਏ।
ਚਲੋ ਜੀ,
ਉਹ ਕਹਿੰਦੇ ਆ ਜਾ ਕਾਲਜ, ਨਾ ਕੱਟੀਏ
ਰੱਖ ਰੱਖ ਰੱਖ।
ਖਾਓ ਤੁਸੀਂ ਮੈਕਡੀ ਖਾਓ, ਅਸੀਂ ਬਾਹਰੋਂ ਭਟੂਰੇ ਖਾ ਕੇ ਆਉਨੇ ਆ।
ਤੇਰਾ। ਆਹੋ।
ਤੁਸੀਂ ਭਰਾ ਮੈਕਡੀ ਖਾਓ, ਅਸੀਂ ਨਹੀਂ ਖਾ ਸਕਦੇ।
ਨਹੀਂ ਕੱਟਦੇ, ਏਦਾਂ ਨਹੀਂ ਕੱਟਦੇ, ਪ੍ਰਾਈਵੇਟ ਆ।
ਇੱਕ ਆਵੇ
ਹਾਂ, ਉਹਨਾਂ ਨੇ ਕਿਹਾ ਚੱਲ ਛੁੱਟੀਆਂ ਖੁੱਲੀਆਂ ਜੀ, ਦੁਬਾਰਾ ਨਾ ਦੁਬਾਰਾ ਨਾ ਵੜ ਜੀ।
ਲੈ ਵੀ ਮੇਰੇ ਸਾਈਡ ਹੋ।
ਸਭ ਅੱਛਾ ਲੱਗੇ।
ਆਪਾਂ ਯਾਰ ਭਟੂਰੇ ਖਾਣੇ ਬਾਹਰ ਹੁਣ, ਅਸੀਂ ਨਹੀਂ ਮੈਕਡੀ ਮੁਕਡੀ ਖਾਣਾ। ਓਏ ਆਵੇ ਮੈਕਡੀ, ਮੈਂ ਉੱਤੋਂ ਦੀ ਆ ਗਿਆ ਵਲ ਕੇ।
ਜਦੋਂ ਆਪਾਂ ਟ੍ਰੇਨ 'ਚ ਬੈਠੇ, ਡੱਬਾ ਕਿੱਡਾ ਕੁ ਛੋਟਾ ਸੀ ਹਨਾ, ਹੁਣ ਕਿੱਡਾ ਤਕੜਾ ਹੋ ਗਿਆ ਇਹ ਡੱਬਾ ਨਾ।
ਛੋਟਾ ਮਾਮਾ, ਉਹ ਕਈ ਸਟੇਸ਼ਨਾਂ ਤੇ ਐਸ ਰੋਕ ਹੁੰਦੀ ਨਾ, ਉਹ ਉੱਥੋਂ ਦਾ ਕਦੇ ਟ੍ਰੇਨ ਆ ਆਪਣੀ।
ਤੇ ਮਾਮਾ ਜਦੋਂ ਆਪਾਂ ਬੈਠੇ
ਇੱਧਰ ਵੀ ਕਿੱਡੀ ਲੰਮੀ ਟ੍ਰੇਨ ਆ।
ਖਾਣਾ ਡੱਬੇ ਡੱਬੇ
ਇੱਥੋਂ ਆਪਾਂ ਖਾਂਦੇ ਆ।
ਬਾਈ ਇੱਕ ਪਲੇਟ ਦੇ ਯਾਰ।
ਕਿੰਨੇ ਦੀ ਆ?
ਚਾਲੀ ਰੁਪਏ ਪਲੇਟ ਚਾਰ
ਚਾਲੀ ਚ ਕਿੰਨੇ ਆਉਂਦੇ? ਤਿੰਨ।
ਦੋ।
ਯਾਰ ਬੜੇ ਮਹਿੰਗੇ ਆ
ਯਾਰ, ਇਹਨੂੰ ਤਾਂ ਤਿੰਨ ਦੇ ਦੇ।
ਭਟੂਰੇ ਖਾਣ ਲੱਗੇ ਯਾਰ, ਬੜੇ ਮਹਿੰਗੇ ਯਾਰ ਤੁਹਾਡੇ। ਪੰਜਾਹ ਦੇ ਤਿੰਨ ਦੇ ਦੇ
ਫਰੂਟੀ ਹੈਗੀ ਯਾਰ ਦਸ ਵਾਲੀ, ਦਸ ਵਾਲੀ ਫਰੂਟੀ।
ਚਾਰ
तीन साठ के तीन आएंगे।
ਹਾਂਜੀ, ਫਰੂਟੀ ਦਸ ਵਾਲੀ, बीस वाली, बीस वाली।
ਯਾਰ ਦੇ ਦੇ ਯਾਰ।
आओ जी बाबा जी। ਦੇ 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 ਦੇ। चाय है। ਵੀਹ ਵਾਲੀ ਦੇ ਦੇ ਚੱਲ।
ਅੰਬਾਲਾ ਸਟੇਸ਼ਨ ਤੇ ਅਸੀਂ ਖਾਣ ਲੱਗੇ ਆ ਭਟੂਰੇ,
छोले कुलचे,
ਚਾਹ ਕਿੰਨੀ?
ਛੋਲੇ ਕੁਲਚੇ ਸਾਡੇ ਭਟੂਰੇ।
अंबाला के फेमस छोले कुलचे।
ਲਿਆ ਦੇ ਪੈਸੇ ਦੇ ਸੈਂਡ ਕਰੀਏ।
ਆ ਸਾਹਮਣੇ ਵੰਦੇ ਭਾਰਤ ਨਿਕਲਦੀ ਹੋਈ ਹੁਣੇ ਖਲੋਤੀ ਸੀ ਪਹਿਲਾਂ, ਚੱਲੀ ਫੇਰ ਇਹਦੀ ਕਿਸੇ ਨੇ ਚੈਨ ਖਿੱਚਤੀ ਸੀ।
ਆਹ ਇੱਕ ਆਹ ਲੱਗ ਗਈ ਜੇ, ਆ ਸਾਹਮਣੇ ਵੰਦੇ ਭਾਰਤ ਨਿਕਲਦੀ ਹੋਈ ਅੰਬਾਲਾ ਸਟੇਸ਼ਨ ਤੋਂ। ਲੈ ਤੂੰ ਬੜੀਆਂ ਬਾਹਾਂ ਤਾਂ ਕੀਤੀਆਂ।
ਯਾਰ, ਟ੍ਰੇਨ 'ਚ ਸਫ਼ਰ ਕਰਦਿਆਂ ਕਰਦਿਆਂ ਬਹੁਤ ਥਕਾਵਟ ਹੋ ਗਈ। ਹੁਣ ਤੇ ਆਪਾਂ ਵੇਖਦੇ ਪਏ ਆ ਕਿ ਘਰ ਆਈਏ ਤੇ ਆਰਾਮ ਨਾਲ ਸੋਈਏ।
ਪਰ ਇੱਥੇ ਰਹਿ ਪਾ, ਇੱਥੇ ਰਹਿ ਪਾ, ਇੱਥੇ ਰਹਿ ਪਾ।
ਉਹਨੂੰ ਕੋਈ ਲਾਈਕ ਕਮੈਂਟ ਨਾ ਕਰਿਓ ਮੇਰਾ।
ਕੋਈ ਨਾ, ਨਾ ਕਰਨ ਚੱਲ ਆਜੋ। ਬੱਦਲ ਬਣ ਗਿਆ ਤੇ ਬੱਦਲ। ਉਹਨੇ ਅੰਬਾਲੇ ਤੋਂ ਟ੍ਰੇਨ ਖਿੱਚੀ ਸਿੱਧੀ ਆ ਗਏ। ਕਿੱਥੇ ਖਿਲਾਰੀ ਆ? ਰਾਜਪੁਰਾ ਆਉਂਦੀ ਉਹਨੇ ਬਹੁਤ ਤੇਜ਼। ਦੇ ਪਿੰਡ ਰਾਜਪੁਰਾ। ਆ ਮੈਂ ਬ్రో ਆ ਉਹ ਬੜੀ ਤੇਜ਼ ਲਾਈ ਉਹ ਵੇਖੋ ਗੱਡੀ। ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਫੋਟੋ ਵੀ। ਉਹ ਜੇ ਇੰਜਣ ਸਾਡੇ ਆ। ਆ ਇਹ ਰੇਲਵੇ ਪੁਲਿਸ। ਤੇ ਉਹ ਗਈ ਜੇ ਵੜ ਗਈ ਜੇ ਕਰੇ ਲਿੱਡੋ ਚੱਲਣ ਦੀ ਜਿੱਧਰ।
ਕੀ ਆਈ ਕੀ ਆਈ ਕੀ ਆਈ?
ਉਹ ਆਇਆ ਜੇ ਫਸਟ, ਇਹ ਸੈਕਿੰਡ, ਮੈਂ ਥਰਡ।
ਅਮੀਰ ਨਹੀਂ ਦਿੱਤਾ।
ਛੇ ਵਾਲੀ ਲਾਈ ਸੀ, ਇਹਨਾਂ ਤਿੰਨਾਂ ਚ ਹੈਗੀ ਆ, ਰਹਿ ਗਈ ਹੁਣ ਗੇਮ।
ਸਾਈਡ ਸਾਈਡ ਹੋਇਆ, ਸਾਈਡ ਹੋਇਆ, ਸਾਈਡ ਹੋਇਆ।
ਵੇਨੇ ਆ ਕਿਹੜਾ ਜਿੱਤਦਾ ਹੁਣ। ਆਪਾਂ ਲੁਧਿਆਣਾ ਟੱਪ ਗਏ ਹੋਏ ਆ, ਬਾਹਰ ਹੋ ਗਿਆ ਹਨੇਰਾ।
ਉਹ ਲੈ, ਉਹ ਗਾਂਧੀ ਚੱਲੇ। ਇਹਨਾਂ ਤਿੰਨਾਂ ਤਿੰਨਾਂ ਜੇ ਕੁੱਟਣੀ ਆਟੋ ਟੈਂਪੂ ਨੇ ਡਾਉਣਾ ਜੇ।
ਆ ਜਾਓ ਨੇ ਪੂਰੇ ਡੋਲਾ ਜੀ।
ਆਪਾਂ ਉੱਤੇ ਚੱਲੇ ਫਿਰ। ਓਏ ਓ ਯਾਰ, ਸਨੀ ਸਾਈਡ ਕਰ ਦੋ।
ਇਹ ਉਹ ਗਈ ਜੇ
ਉਹ ਆਵਾਜ਼ ਨਾ ਕਰੋ ਕਹਿੰਦੇ ਨਹੀਂ, ਉਹ ਅੱਗੇ ਵਾਲੇ ਰੋਲ ਕਹਿੰਦੇ।
ਕੋਣ ਗਿਆ ਰਿਹਾ?
ਯਾਰ। ਕੋਈ ਨਹੀਂ ਹੁੰਦਾ ਯਾਰ, ਰੌਣਕ ਮੇਲਾ ਕਦੀ ਕਦੀ ਹੁੰਦਾ ਕਿ ਡੇਲੀ ਹੁੰਦਾ ਸਾਡਾ?
ਜਾ ਕਰ ਗੱਲ ਉਹਨਾਂ ਨਾਲ ਜਾ ਕੇ।
ਕੋਈ ਨਹੀਂ।
ਉਹ ਲੈ, ਬਚ ਗਿਆ।
ਓਏ
ਰੋਕ ਜਾ।
ਕੋਲਡ ਡਰਿੰਕ ਕੋਲਡ ਡਰਿੰਕ ਦੀ ਸ਼ਰਤ ਲੱਗੀ, ਜਿਹੜਾ ਐਂਡ ਤੇ ਆਇਆ ਆ ਵੀਰ ਨੂੰ ਦੇ ਦੇ ਜਾਮੂ।
ਵੇਰ ਅੱਲਾ ਨਾਲ ਹੀ ਸਿਰ।
ਲੈ ਲਾ।
ਵੇਖੋ ਇਹਨਾਂ ਤਿੰਨਾਂ ਚੋਂ ਕਿਹੜਾ ਲਿਆਉਂਦਾ ਵਾ ਕੋਲਡ ਡਰਿੰਕ।
ਚੱਲ
ਮੇਰੇ ਘਰੇ ਵੜ ਗਈ ਹੈ।
ਆਹ ਟਪੂਸੀਆਂ ਹੀ ਡਾਈ ਜਾਂਦਾ ਜੇ, ਮਾਰੀ ਜਾਂਦਾ ਜੇ, ਆਹ ਟਪੂਸੀਆਂ ਹੀ ਮਾਰੀ ਜਾਂਦਾ ਜੇ।
ਓਏ ਆ ਸੌਸ ਵੀ ਦੇ ਦੀ ਜਿਹੜੀ ਥੋੜੀ ਬਹੁਤੀ ਹੈਗੀ।
ਉਹ ਯਾਰ ਸ਼ਾ ਚੱਲ ਰੋਜਾ।
ਓਏ, ਸੁੱਚੀ ਸੌਸ ਹੀ ਆ ਵੀਰੇ ਦਾ, ਸੁੱਚੀ ਆ। ਬਿੱਲਾ ਮੇਰੀ ਨੀ।
ਆਓ ਜੀ, ਇੱਧਰ ਰਹਿ ਗਈਆਂ ਨਾ ਦੋਵਾਂ ਦੀਆਂ।
ਓਏ, ਬਿੱਲਾ ਅੰਦਰ ਵੜ
ਦੋ ਰਹਿ
ਬਿੱਲਾ ਵਾਲੀ
ਗਿਆ ਈ, ਬਿੱਲਾ ਬਚ ਗਈ।
ਓਏ ਸਾਈਡ ਸਾਈਡ ਸਾਈਡ।
ਬਿੱਲੇ ਦੀ ਵਰ ਗਈ ਅੰਦਰ। ਇੱਧਰ ਕੋਲਡ ਡਰਿੰਕ ਲਿਆਉਣੀ ਹੁਣ ਲੈ ਗਏ।
ਦੋ ਰਹਿ ਗਏ ਮੇਰੇ, ਆ ਗਏ ਬਸ।
ਠੀਕ ਹੈ, ਠੀਕ ਹੈ।
ਏ
ਆਉਣੇ ਆਉਣੇ ਦੋ ਨਹੀਂ ਆਉਂਦੇ ਹੁੰਦੇ।
ਆ ਜਾਣੇ, ਆ ਜਾਣੇ।
ਬਿੱਲਾ ਤੂੰ ਜਿੱਤ ਜਾਣਾ ਵਾ।
ਬਿੱਲਾ ਜਿੱਤ ਗਿਆ ਸਮਝ।
ਬਿੱਲਾ ਜਿੱਤ ਗਿਆ।
ਉਹ ਇੱਕ
ਮੁਕਾਬਲਾ ਤਗੜਾ ਹੀ।
ਵੇਖੋ ਹੁਣ ਮੁਕਾਬਲਾ।
ਆਹੇ ਬਿਲੇ ਕੋਲਡ ਡਰਿੰਕ, ਬਿਲੇ ਕੋਲਡ ਡਰਿੰਕ।
ਬਿੱਲੇ ਦੇ ਇੱਕ, ਉਹਦੇ ਚਾਰ। ਪਿੱਛੇ ਰੱਖ ਕੇ ਖੇਡਾ ਤੇ
ਓਏ ਹੋਏ,
ਓਏ ਇੱਕ ਇੱਕ ਬਿਲੇ ਕੋਲਡ ਡਰਿੰਕ।
ਇੱਕ ਇੱਕ।
ਨਹੀਂ ਬਿੱਲਾ ਜਿੱਤ ਜਾਣਾ, ਬਿੱਲਾ ਜਿੱਤ ਜਾਣਾ ਵਾ।
ਨਹੀਂ ਹੋਣੇ, ਮੇਰੇ ਨਹੀਂ ਹੋਣੇ, ਨਹੀਂ ਹੋਣੇ, ਨਹੀਂ ਹੋਣੇ।
ਵੇਖ ਲਈ, ਵੇਖ ਲਈ ਬਿੱਲਾ, ਤੂੰ ਤੂੰ ਜਿੱਤ ਗਿਆ।
ਬਿੱਲੇ ਉਂਗਲੀ ਪਿੱਛੇ ਕਰ ਦਿਆ ਕਰ ਨਾਲ ਹੀ ਵੀਡੀਓ ਬਣਾਉਂਦੀ।
ਵੇਖਿਆ।
ਚਲੋ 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 ਚਲੋ।
ਚਲੋ ਗਾਇਸ, ਬਿੱਲਾ ਜਿੱਤ ਗਿਆ।
ਗੁਰੂ ਬਿੱਲਾ ਕਿੱਥੇ ਹੀ ਉਹ ਆਂਦਾ ਵੀ ਬੜੇ ਚਿਰ ਤੋਂ ਖੇਡਦਾ।
भाई हार गया मैं।
ਮੁੰਡਾ ਹਾਰ ਗਿਆ ਜੇ।
ये हार गया ये देखो, कोल्ड ड्रिंक मेरी तरफ से यार, चलो कोई बात नहीं, एक दिन तो बनती है।
ਕੋਲਡ ਡਰਿੰਕ ਬਣ ਗਈ। ਚੱਲ ਕੋਈ ਨਹੀਂ ਹੁੰਦਾ। ਲਓ ਵੀ ਮਿੱਤਰੋ, ਆਪਣੀ ਹੋ ਗਈ ਤਿਆਰੀ। ਅੰਮ੍ਰਿਤਸਰ ਆ ਗਿਆ ਤੇ ਜੋੜੇ ਫਾੜੇ ਖਿਲਾਰੀ ਉਹਨਾਂ ਨੇ। ਆਪਾਂ ਹੋ ਗਏ ਤਿਆਰ, ਸਾਰਿਆਂ ਨੇ ਆਪੋ ਆਪਣੇ ਬੈਗ ਫੜ ਲਏ ਆ, ਉਹ ਖਲੋਤੇ ਆ। ਤੇ ਬਾਕੀ ਆ ਵੇਖੋ ਖਲੋਤੇ ਬੈਗ ਤਿਆਰ ਕਰਕੇ। ਤੇ ਆਪਣਾ ਵੀ ਬੈਗ ਤਿਆਰ ਹੈ ਤੇ ਆਪਾਂ ਵੀ ਤਿਆਰ ਆ। ਪਿੱਛੇ ਵੀ ਬੈਗ ਪਾ ਲਿਆ ਬਾਵੇਂ ਆਖਿਆ ਇੱਕ। ਤੇ ਹੁਣ ਤੁਹਾਨੂੰ ਆਪਾਂ ਸਟੇਸ਼ਨ ਤੇ ਮਿਲਦੇ ਆਂਗੇ। ਆਪਾਂ ਪਹਿਲਾਂ ਆਪਣਾ ਸਮਾਨ ਸਾਰਾ ਵੇਖ ਲਿਆ, ਇੱਧਰ ਉੱਧਰ ਵੇਖ ਲਿਆ, ਕੋਈ ਰਹਿ ਤੇ ਨਹੀਂ ਗਿਆ, ਕੁੱਖ ਨਹੀਂ ਰਹਿ ਗਿਆ। ਤੇ ਆਪਾਂ ਤੁਹਾਨੂੰ ਹੁਣ ਸਟੇਸ਼ਨ ਉੱਤਰ ਕੇ ਫੇਰ ਹੀ ਮਿਲਦੇ ਆਂ, ਕਿਉਂਕਿ ਟ੍ਰੇਨ 'ਚ ਭੀੜ ਬੜੀ, ਸਾਰਿਆਂ ਨੇ ਹੁਣ ਅੰਮ੍ਰਿਤਸਰ ਹੀ ਉਤਰਨਾ ਵਾ। ਠੀਕ ਹੈ ਜੀ। ਲਓ ਜੀ ਗਾਇਜ਼, ਆਪਾਂ ਅੰਮ੍ਰਿਤਸਰ ਸਟੇਸ਼ਨ ਤੇ ਪਹੁੰਚ ਚੁੱਕੇ ਹੋਏ ਆ। ਇਹ ਆਪਣੀ ਟ੍ਰੇਨ, ਆਪਣੀ ਸਾਰੀ ਸੰਗਤ ਉਤਰ ਗਈ ਆ। ਤੇ ਹਾਂ, ਬੈਗ ਵੇਖ ਹੀ ਲਓ ਤੁਸੀਂ, ਆਪਾਂ ਰੜਨੇ ਆ। ਲਓ ਜੀ, ਵੇਖ ਹੀ ਸਕਦੇ ਤੁਸੀਂ ਆਪਾਂ ਕਿੱਦਾਂ ਬੈਗ ਚੱਕਿਆ। ਲਓ ਜੀ, ਪੌੜੀਆਂ ਐਸ ਨੂੰ ਖਿਲਾਰ ਲਿਆ। ਬਹੁਤ ਵਧੀਆ ਰਹੀ ਯਾਤਰਾ ਆਪਣੀ। ਤੇ ਆਪਣਾ ਵੀਰ ਆਪਾਂ ਸੱਦ ਲਿਆ ਬਿੱਲੇ ਦਾ ਤਾਏ ਦਾ ਮੁੰਡਾ, ਜਿਹੜਾ ਕਿ ਆਪਾਂ ਨੂੰ ਸਟੇਸ਼ਨ ਤੋਂ ਲੈਣ ਆਇਆ। ਵਿਚਾਰਾ ਅੱਧਾ ਘੰਟਾ ਹੋ ਗਿਆ ਖਲੋਤੇ ਨੂੰ। ਹੁਣ ਆਪਾਂ ਤੁਹਾਨੂੰ ਗੱਡੀ ਲਾਗੇ ਜਾ ਕੇ ਮਿਲਦੇ ਹਾਂ ਜੀ। ਠੀਕ ਹੈ ਜੀ। ਲੋ ਜੀ, ਆ ਗਈ ਆਪਣੀ ਗੱਡੀ। ਏ ਆਇਆ ਆਪਣੇ ਕੋਲ ਬਿੱਲੇ ਦੇ ਚਾਚੇ ਦਾ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ? ਵੀਰ ਨੇ ਬੜੀ ਵੇਟ ਕੀਤੀ ਜੋ ਆਪਾਂ ਨੂੰ। ਚੱਲ ਦਮੂਸਿਆ। ਓਏ ਗਾਓ।
गोदी बैठ जा ਏਸੀ ਚਲਾ ਦੇ।
ਇਹ ਚਲੋ ਜੀ,
ਕੋਈ ਨਹੀਂ, ਏਸੀ ਜੀ ਆਇਆ, ਏਸੀ ਜੀ ਆਇਆ, ਫੇਰ ਕੀ ਹੋਇਆ,
ਮੈਨੂੰ ਨਾ ਗਾਹ ਨਿਕਲਣ ਦੇ ਕਿਉਂ। ਏਸੀ ਜੀ ਆਏ ਆ।
ਏਸੀ ਦੀ ਆਏ ਜੇ, ਉਹ ਨਹੀਂ ਹੁੰਦਾ
ਕੋਈ ਚੱਕਰ ਨਹੀਂ।
ਫਾਈਨਲੀ
ਉਹ ਵੇਖ ਲਾ, ਕਹਿੰਦਾ
ਫਾਈਨਲ।
ਪਹੁੰਚ ਹੀ ਗਏ ਆ ਜਿਹਦੀ ਵੀ।
ਕਹਿੰਦਾ ਪ੍ਰਾਹੁਣੇ ਇੱਥੇ ਭੱਜ ਕੇ ਲਾਇਆ ਤੂੰ ਜਾ।
ਲਓ ਜੀ ਗਾਇਸ, ਹੁਣ ਆਪਾਂ ਲੈਣ ਚੱਲੇ ਸੌਫਟੀ ਛੇ ਜਾਣਿਆਂ ਵਾਸਤੇ।
ਉਹ ਜਾ ਚੱਲ ਜਾ।
ਉਤਰ ਜਾ, ਉਤਰ ਜਾ, ਉਤਰ ਜਾ, ਉਤਰ ਜਾ, ਭੱਜ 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 ਜਾ।
ਨਾ ਨਾ ਛੱਡ।
ਮੈਨੂੰ ਆਂਦੇ ਭੱਜ ਕੇ ਜਾ, ਆ ਜਾ ਆ ਜਾ। ਆਪਾਂ ਚੱਲੇ ਸੌਫਟੀ ਲੈਣ ਬੱਚੀ। ਲਓ ਜੀ, ਆਪਾਂ ਸੌਫਟੀ ਲੈਣ ਲੱਗੇ।
ਓਏ।
ਕਿੱਥੇ ਆ ਉਹ? ਇਹ ਆਹ ਫਲੇਵਰ ਲੱਗੇ ਜੇ।
ਲੋ ਗਾਇਸ, ਆਪਾਂ ਸਾਰਿਆਂ ਨੇ ਸੌਫਟੀਆਂ ਲੈ ਆਂਦੀਆਂ ਵਾ ਤੇ ਸਾਰੇ ਖਾਂਦੇ ਹੋਏ। ਇੱਧਰ ਦਮੂਸਾ ਜੀ ਨੇ ਅੱਧੀ ਕਰ ਵੀ ਦਿੱਤੀ ਆ।
ਅੱਧੀ ਪੂਰੀ ਖਾ ਲਿਆ।
ਇੱਧਰ ਸੰਨੀ ਵੀਰ ਵੀ ਖਾਂਦੇ ਹੋਏ ਤੇ ਆਪਾਂ ਵੀ ਖਾਂਦੇ ਹੋਏ।
ਕਿੰਨੀ ਆਪਣੇ ਤੋਂ ਦੋ ਹੋ ਗਏ। ਆਪਣੇ ਨਾ ਗੋਲੀਆਂ ਜਾਂਦੀਆਂ, ਇਕੱਠੇ ਨਹੀਂ ਹੁੰਦੇ।
ਲੋ ਜੀ, ਵਾਹਿਗੁਰੂ ਜੀ, ਆਪਾਂ ਪਹੁੰਚ ਚੁੱਕੇ ਹੋਏ ਆ ਆਪਣੇ ਤਰਨਤਾਰਨ ਸ਼ਹਿਰ ਤੇ ਆਹ ਦੇਖੋ ਜੀ, ਸਾਰੇ ਵੀਰ ਭਰਾ ਬੈਠੇ ਆ। ਅੱਜ ਦਾ ਆਪਣਾ ਲਾਸਟ ਵਲੌਗ ਆ ਜੀ,
ਲਾਸਟ ਵਲੋਗ ਕੱਲ
ਮਤਲਬ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਯਾਤਰਾ ਦਾ ਲਾਸਟ ਵਲੌਗ ਆ। ਹੁਣ ਆਪਾਂ ਤੁਹਾਨੂੰ ਮਿਲਦੇ ਆ ਫਿਰ ਤੋਂ ਅਗਲੇ ਨਵੇਂ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੀ ਯਾਤਰਾ 'ਚ। ਵਾਹਿਗੁਰੂ ਜੀ ਫਤਿਹ।